ਸਰਦਾਰ ਨਰਿੰਦਰਪਾਲ ਸਿੰਘ ਸਵਨਾ।
ਸਵਾਲ ਨੰਬਰ ਪੰਦਰਾਂ ਸੌ ਉਨਾਸੀ ਜੀ।
ਸਰਦਾਰ ਹਰਭਜਨ ਸਿੰਘ, ਮਾਣਯੋਗ ਬਿਜਲੀ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਖੇਤਾਂ ਵਿੱਚ ਜੋ ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ, ਉਹ ਕਈ ਥਾਵਾਂ ਤੇ ਢਿੱਲੀਆਂ ਹੋਣ ਕਾਰਨ ਨੀਵੀਆਂ ਹੋ ਜਾਂਦੀਆਂ ਨੇ। ਇਹਨਾਂ ਤਾਰਾਂ ਬਾਬਤ ਜਦੋਂ ਵੀ ਕੋਈ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਤਾਂ ਉਸ ਦਾ ਤੁਰੰਤ ਨਿਪਟਾਰਾ ਕੀਤਾ ਜਾਂਦਾ ਹੈ ਅਤੇ ਵਿਭਾਗ ਵੱਲੋਂ ਵੀ ਸਮੇਂ-ਸਮੇਂ ਤੇ ਆਪਣੇ ਪੱਧਰ ਤੇ ਅਜਿਹੀਆਂ ਢਿੱਲੀਆਂ ਤਾਰਾਂ ਨੂੰ ਜਾਂ ਨੀਵੀਆਂ ਤਾਰਾਂ ਨੂੰ ਉੱਚਾ ਕਰ ਦਿੱਤਾ ਜਾਂਦਾ ਹੈ ਜੀ। ਅਜਿਹੀਆਂ ਢਿੱਲੀਆਂ ਤਾਰਾਂ ਨੂੰ ਪੀਐਸਪੀਸੀਐਲ ਵੱਲੋਂ ਆਪਣੇ ਖਰਚੇ ਤੇ ਠੀਕ ਕੀਤਾ ਜਾਂਦਾ ਹੈ। ਇਸ ਸਮੇਂ ਫਾਜ਼ਿਲਕਾ ਏਰੀਏ ਦੇ ਅਧੀਨ ਕੋਈ ਵੀ ਢਿੱਲੀਆਂ ਤਾਰਾਂ ਸੰਬੰਧੀ ਸ਼ਿਕਾਇਤ ਬਕਾਇਆ ਨਹੀਂ ਹੈ। ਖੇਤਾਂ ਵਿੱਚੋਂ ਲਾਈਨਾਂ ਬਾਹਰ ਕੱਢਣ ਜਾਂ ਸ਼ਿਫਟ ਕਰਨ ਦਾ ਕੰਮ ਪੀਐਸਪੀਸੀਐਲ ਵੱਲੋਂ ਆਪਣੇ ਖਰਚੇ ਤੇ ਨਹੀਂ ਕੀਤਾ ਜਾਂਦਾ, ਬਲਕਿ ਸੰਬੰਧਿਤ ਵਿਅਕਤੀ ਵੱਲੋਂ ਕੰਮਾਂ ਤੇ ਆਉਣ ਵਾਲਾ ਖਰਚਾ ਭਰਵਾਉਣ ਉਪਰੰਤ ਹੀ ਕੀਤਾ ਜਾਂਦਾ ਹੈ। ਖੇਤਾਂ ਵਿੱਚੋਂ ਲਾਈਨਾਂ ਪੀਐਸਪੀਸੀਐਲ ਦੇ ਖਰਚੇ ਤੇ ਬਾਹਰ ਕੱਢਣ ਦੀ ਅਜੇ ਤੱਕ ਕੋਈ ਵੀ ਯੋਜਨਾ ਵਿਭਾਗ ਦੇ ਵਿਚਾਰ ਅਧੀਨ ਨਹੀਂ ਹੈ ਜੀ।
ਸਵਨਾ ਜੀ।
ਸਪੀਕਰ ਸਾਹਿਬ, ਮੇਰੇ ਹਲਕੇ ਦਾ ਪਿੰਡ ਜੰਡਵਾਲਾ, ਮੀਰਾ ਸਾਂਗਲਾ, ਦੋਨਾ ਨਾਨਕਾ, ਬਕੈਨ ਵਾਲਾ, ਸੈਦੋ ਕੇ ਹਿਠਾੜ, ਝੁੱਗੇ ਗੁਲਾਬ ਸਿੰਘ, ਇਹਨਾਂ ਪਿੰਡਾਂ ਦੇ ਜਿਹੜੇ ਲੋਕ ਨੇ ਮੈਨੂੰ ਮਿਲੇ ਸੀ ਕਿ ਸਾਡੇ ਖੇਤਾਂ ਦੀਆਂ ਤਾਰਾਂ ਜਿਹੜੀਆਂ ਨੀਵੀਆਂ ਨੇ। ਤਾਂ ਮੈਂ ਮੰਤਰੀ ਸਾਹਿਬ ਜੀ ਨੂੰ ਇਹ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਮੁਲਾਜ਼ਮ ਨੇ, ਕਿ ਉਹਨਾਂ ਦੀ ਡਿਊਟੀ ਨਹੀਂ ਬਣਦੀ ਉਹ ਖੇਤਾਂ ਦੇ ਵਿੱਚ ਜਾ ਕੇ ਚੈੱਕ ਕਰਨ? ਜ਼ਰੂਰੀ ਆਪਾਂ ਸ਼ਿਕਾਇਤਾਂ ਤੇ ਹੀ ਕਾਰਵਾਈ ਕਰਨੀ ਹੈ? ਜਦੋਂ ਕੁੰਡੀ ਫੜਨੀ ਹੁੰਦੀ ਕਿਸੇ ਗਰੀਬ ਦੀ ਤਾਂ ਮਿੰਟ 'ਚ ਜਾ ਕੇ ਪਹੁੰਚ ਜਾਂਦੇ ਆ। ਜਦੋਂ ਇਹੋ ਜੀ ਕੋਈ ਲੋਕਾਂ ਦੇ ਭਲੇ ਦਾ ਕੰਮ ਕਰਨਾ ਤਾਂ ਕੋਈ ਉੱਥੇ ਕੰਮ ਕਰਕੇ ਰਾਜੀ ਨਹੀਂ। ਕੋਈ ਜੇਈ ਹੈ, ਲਾਈਨਮੈਨ ਹੈ, ਬਹੁਤ ਸ਼ਿਕਾਇਤਾਂ ਆਉਂਦੀਆਂ ਸਨ ਜਿਹੜੇ ਅਣਗਹਿਲੀ ਕਰਦੇ ਆ ਨੌਕਰੀ ਦੇ ਵਿੱਚ। ਤਾਂ ਮੈਂ ਮੰਤਰੀ ਸਾਹਿਬ ਜੀ ਨੂੰ ਪੁੱਛਣਾ ਚਾਹੁੰਦਾ ਕਿ ਮੇਰੇ ਹਲਕੇ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਬਿਜਲੀ ਦੇ, ਕਦੋਂ ਤੱਕ ਖੇਤਾਂ ਦੇ ਵਿੱਚ ਜਾਣਗੇ ਔਰ ਜਾ ਕੇ ਚੈੱਕ ਕਰਨਗੇ ਕਿਹੜੀਆਂ ਤਾਰਾਂ ਨੀਵੀਆਂ ਨੇ ਤੇ ਕਦੋਂ ਤੱਕ ਇਹ ਜਿਹੜੀਆਂ ਤਾਰਾਂ ਨੇ ਉੱਚੀਆਂ ਕੀਤੀਆਂ ਜਾਣਗੀਆਂ ਜਿਹੜੀਆਂ ਢਿੱਲੀਆਂ ਨੇ ਜੀ?
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਫਾਜ਼ਿਲਕਾ ਅਧੀਨ ਪੈਂਦੇ ਏਰੀਏ ਦੇ ਬਿਨੈਕਾਰਾਂ ਤੋਂ ਜੇ ਮਾਰਚ ਦੋ ਹਜ਼ਾਰ ਚੌਵੀ ਤੋਂ ਹੁਣ ਤੱਕ ਕੁੱਲ ਚੁਰਾਸੀ ਅਰਜ਼ੀਆਂ ਪ੍ਰਾਪਤ ਹੋਈਆਂ ਸੀਗੀਆਂ ਜੀ, ਜਿਨ੍ਹਾਂ ਵਿੱਚੋਂ ਕੁੱਲ ਤਰਤਾਲੀ ਬਿਨੈਕਾਰਾਂ ਵੱਲੋਂ ਕੰਮ ਦੇ ਖਰਚੇ ਦੀ ਰਕਮ ਵਿਭਾਗ ਨੂੰ ਜਮ੍ਹਾਂ ਕਰਵਾਈ ਗਈ ਤੇ ਵਿਭਾਗ ਵੱਲੋਂ ਉਹਨਾਂ ਬਿਨੈਕਾਰਾਂ ਦਾ ਕੰਮ ਕਰ ਦਿੱਤਾ ਗਿਆ। ਮੇਰੇ ਕੋਲ ਤਰਤਾਲੀ ਬੰਦਿਆਂ ਦੀ ਲਿਸਟ ਵੀ ਹੈ, ਮੈਂ ਮੈਂਬਰ ਸਾਹਿਬ ਨੂੰ ਦੇ ਦਿੰਦਾ। ਕੁੱਲ ਇਕਤਾਲੀ ਬਿਨੈਕਾਰ ਵੱਲੋਂ ਬਿਜਲੀ ਲਾਈਨਾਂ ਸ਼ਿਫਟ ਕਰਨ ਦੀਆਂ ਅਰਜ਼ੀਆਂ ਤਾਂ ਦਿੱਤੀਆਂ ਗਈਆਂ ਨੇ, ਪਰ ਕੰਮ ਦੇ ਖਰਚੇ ਦੀ ਰਕਮ ਵਿਭਾਗ ਨੂੰ ਜਮ੍ਹਾਂ ਨਹੀਂ ਕਰਵਾਈ ਗਈ, ਜਿਸ ਕਰਕੇ ਇਹ ਲਾਈਨਾਂ ਸ਼ਿਫਟਿੰਗ ਦਾ ਕੰਮ ਵਿਭਾਗ ਵੱਲੋਂ ਨਹੀਂ ਕਰਵਾਇਆ ਜਾ ਸਕਿਆ। ਇਹ ਜਿਹੜੇ ਇਕਤਾਲੀ ਬੰਦੇ ਆ ਜਿਨ੍ਹਾਂ ਪੈਸੇ ਨਹੀਂ ਜਮ੍ਹਾਂ ਕਰਵਾਏ, ਉਹਨਾਂ ਦੀ ਲਿਸਟ ਵੀ ਮੈਂ ਮੈਂਬਰ ਸਾਹਿਬ ਨੂੰ ਦੇ ਸਕਦਾ ਹਾਂ ਜੀ।
ਜੀ ਜੀ ਉਹ ਇਹ ਕਹਿੰਦੇ ਵੀ ਆਪਦੇ ਆਪ ਵੀ ਹੋ ਜਾਣੀ, ਕੱਸੀਆਂ ਜਾਣਗੀਆਂ ਕਿ ਨਹੀਂ ਆਪਣੇ ਆਪ ਬਿਨਾਂ ਸ਼ਿਕਾਇਤ ਤੋਂ?
ਸਰ, ਕੱਸੀਆਂ ਉਹ ਤੇ ਕੱਸੀਆਂ ਹੀ ਜਾ ਰਹੀਆਂ ਜੀ, ਜਿਹੜੀਆਂ ਸਾਡੇ ਕੋਲ ਜਿਹੜੀਆਂ ਜਿਹੜੀ ਵੀ ਕੋਈ ਸ਼ਿਕਾਇਤ ਤੋਂ ਬਗੈਰ ਸਾਡੇ ਵੈਸੇ ਵੀ ਅਧਿਕਾਰੀ ਜਾ ਕੇ ਸਮੇਂ-ਸਮੇਂ ਚੈੱਕ ਕਰਦੇ ਆ ਜੀ। ਜੋ ਨੀਵੀਆਂ ਤਾਰਾਂ ਹੋ ਚੁੱਕੀਆਂ ਨੇ, ਉਹਨਾਂ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਉਹ ਆਪਣੇ ਪੱਧਰ ਤੇ ਹੀ ਉੱਚੀਆਂ ਕਰਦੇ ਆ ਜੀ।
Thank you Swana ਜੀ, ਠੀਕ ਹੈ।
ਬਸ ਇੱਕ ਹੋਰ, ਮੈਂ ਸਪੀਕਰ ਸਾਹਿਬ ਮੰਤਰੀ ਜੀ ਤੋਂ ਇਹ ਵੀ ਪੁੱਛਣਾ ਚਾਹੁੰਦਾ ਕਿ ਜੋ ਸਾਡੇ ਛਿਆਹਠ ਕੇਵੀ ਲਾਈਨ ਲਾਧੂਕਾ ਰਾਣਾ ਸਰਕਟ, ਜਿਹੜੇ ਕਿ ਪਿੰਡ ਮੁਹਾਰ ਜਮਸ਼ੇਰ, ਮੁਹਾਰ ਖੀਵਾ, ਮੁਹਾਰ ਸੋਨਾ, ਭਵਾਨੀ ਮੋਜਮ, ਇਹਨਾਂ ਪਿੰਡਾਂ ਨੂੰ ਜੋ ਇਹ ਸਰਕਟ ਜਾਂਦਾ ਹੈ, ਤਾਂ ਇਹ ਬਹੁਤ ਓਵਰਲੋਡ ਹੈ ਔਰ ਇਹਦੀ ਜਿਹੜੀ ਅਪਗ੍ਰੇਡ ਕਰਨ ਦੀ ਜਿਹੜੀ ਤੁਹਾਡੇ ਕੋਲ ਸਾਰਾ ਪ੍ਰਪੋਜ਼ਲ ਬਣ ਕੇ ਆਈ ਹੋਈ ਹੈ ਪਿਛਲੇ ਦੋ ਸਾਲਾਂ ਤੋਂ, ਤਾਂ ਉਹ ਜਿਹੜੀ ਹੈ ਕਦੋਂ ਤੱਕ ਜਿਹੜੀ ਹੈ ਓਵਰਲੋਡ ਨੂੰ ਅਪਗ੍ਰੇਡ ਕੀਤਾ ਜਾਊਗਾ? ਔਰ ਪਿੰਡ ਜੰਡਵਾਲਾ ਮੀਰਾ ਸਾਂਗਲਾ ਦੇ ਸਾਡੇ ਸੰਦੀਪ ਕੁਮਾਰ ਸੀਗੇ, ਜਿਨ੍ਹਾਂ ਦੀ ਖੇਤ ਦੇ ਵਿੱਚ ਮੌਤ ਹੋ ਗਈ ਸੀ ਤਾਰਾਂ ਨੀਵੀਆਂ ਹੋਣ ਕਾਰਨ, ਕੰਬਾਈਨ ਤੇ ਕੰਮ ਕਰ ਰਹੇ ਸੀ। ਔਰ ਹਰਜਿੰਦਰ ਸਿੰਘ ਜੀ ਜੰਡਵਾਲਾ ਮੀਰਾ ਸਾਂਗਲਾ ਤੋਂ, ਜਿਹੜਾ ਘਰ ਦੀਆਂ ਤਾਰਾਂ ਨੀਵੀਆਂ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਮੈਂ ਮੰਤਰੀ ਸਾਹਿਬ ਜੀ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਘਰ ਦੀਆਂ ਤਾਰਾਂ ਨੀਵੀਆਂ ਨੇ, ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਪੈਸਾ ਨਹੀਂ ਭਰ ਸਕਦੇ, ਉਹਨਾਂ ਦੇ ਘਰ ਦੀਆਂ ਜਿਹੜੀਆਂ ਬਹੁਤ ਨੀਵੀਆਂ ਤਾਰਾਂ ਜਾਂਦੀਆਂ ਨੇ, ਕੀ ਉਹਨਾਂ ਦੀਆਂ ਤਾਰਾਂ ਜਿਹੜੇ ਗਰੀਬ ਪਰਿਵਾਰਾਂ ਦੀਆਂ ਸਾਈਡ ਕਰਨ ਦਾ ਕੋਈ ਪ੍ਰਬੰਧ ਹੈ? ਜੇ ਪ੍ਰਬੰਧ ਹੈ ਤਾਂ ਉਹ ਕਦੋਂ ਤੱਕ ਕਰ ਦਿੱਤੀਆਂ ਜਾਣਗੀਆਂ ਜੀ?
Thank you. ਕੋਈ ਹੋਰ ਪਿੰਡਾਂ ਦੇ ਨਾਂ ਰਹਿ ਗਏ ਹਲਕੇ ਦਿਆਂ ਦੇ? ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਜਿਹੜੀ ਇਹਨਾਂ ਨੇ ਛਿਆਹਠ ਕੇਵੀ ਓਵਰਲੋਡ ਦੀ ਗੱਲ ਕੀਤੀ ਹੈ, ਇਹਨਾਂ ਨੇ ਜੋ ਪ੍ਰਪੋਜ਼ਲ ਭੇਜਿਆ ਉਹਨੂੰ ਐਗਜ਼ਾਮਿਨ ਕਰ ਲਿਆ ਜਾਊਗਾ ਜੀ। ਬਾਕੀ ਜਿਹੜੀ ਇਹਨਾਂ ਨੇ ਘਰਾਂ ਦੇ ਉੱਪਰੋਂ ਦੀ ਤਾਰਾਂ ਦੀ ਗੱਲ ਕੀਤੀ ਆ, ਉਹ ਕਾਫੀ ਦਿਨਾਂ ਤੋਂ ਕੱਲ੍ਹ ਵੀ ਇੱਕ ਜਿਹੜਾ ਹੈਗਾ ਸੀਗਾ ਕਾਲ ਅਟੈਂਸ਼ਨ, ਉਹਦੇ ਵਿੱਚ ਜਵਾਬ ਦਿੱਤਾ ਗਿਆ ਸੀਗਾ। ਉਹਦੇ ਵਿੱਚ ਅਸੀਂ ਕਾਫੀ ਚਾਰਜਸ ਜਿਹੜੇ ਆ ਉਹ ਘੱਟ ਕੀਤੇ ਆ ਜੀ। ਸੋ ਜਿੰਨੇ ਚਾਰਜਸ ਬਾਕੀ ਬਚਦੇ ਨੇ ਉਹ ਪੈਸੇ ਜਿਹੜੇ ਨੇ, ਜਿੰਨਾ ਪੀਐਸਪੀਸੀਐਲ ਘੱਟ ਕਰਦਾ ਸੀਗਾ, ਉਹ ਅਸੀਂ ਕਾਫੀ ਉਹਦੇ ਘਟਾ ਦਿੱਤੇ ਨੇ। ਕੁਝ ਲਿਮਟਿਡ ਜੀ ਅਮਾਉਂਟ ਆ ਜੀ, ਉਹ ਜਮ੍ਹਾਂ ਕਰਵਾ ਕੇ ਤੇ ਅਸੀਂ ਉਹ ਵੀ ਜਿਹੜੀਆਂ ਘਰਾਂ ਤੋਂ ਤਾਰਾਂ ਰਿਮੂਵ ਕਰ ਸਕਦੇ ਹਾਂ ਜੀ।
Thank you.